ਇੱਧਰ ਆ ਜਾਓ।
ਚਲ ਐਮਰਜੈਂਸੀ ਚਲੇ ਜਾਓ।
ਨਹੀਂ ਹੋਇਆ ਨਹੀਂ, ਡੇਂਗੀ ਵਾਰਡ ਹੈਗਾ।
ਡੇਂਗੂ ਵਾਰਡ ਨਹੀਂ ਖੋਲਿਆ।
ਦੇਖ ਲਓ, ਡੇਂਗੀ ਵਾਰਡ ਦੋ ਵਾਰ ਕਹਿਣ ਦੇ ਬਾਵਜੂਦ ਵੀ ਖੋਲ੍ਹ ਕੇ ਨਹੀਂ ਦਿਖਾਇਆ ਗਿਆ।
ਤੁਸੀਂ ਬੰਦ ਕਿਉਂ ਕੀਤਾ ਸੀ? ਉਹ ਪੜ ਜਾਂਦੇ ਆ। ਹਾਂ, ਪੜ੍ਹ ਜਾਓ ਤੁਸੀਂ ਐਵੇਂ ਬੰਦੇ ਹੋ। ਅੱਜ ਜੋ ਰਹੋ।
ਹੈਗਾ?
ਕਿੱਥੇ
ਹੈਗਾ?
ਜਗ੍ਹਾ ਚੌਂਕ ਉੱਥੇ।
ਹਾਂਜੀ।
ਸਰ, ਮੈਂ ਵਾਟਰ ਪ੍ਰੋਵਾਈਡਰ ਦਾ ਕੰਮ ਕਰ ਰਿਹਾ 2003 ਤੋਂ ਔਰ 6 ਸਾਲ ਪਹਿਲਾਂ ਮੈਨੂੰ ਪੈਸੇ ਮਿਲੇ ਜੋ ਭੱਤਾ ਮਿਲਦਾ ਹੈ।
ਹੂੰ ਹੂੰ ਹੂੰ
6 ਸਾਲ ਹੋ ਗਏ, ਮੈਨੂੰ ਪੈਸਾ ਨਹੀਂ ਮਿਲਿਆ ਗਾ।
ਹੂੰ।
ਮੈਂ ਸੰਗਰੂਰ ਨੂੰ ਵੀ ਲੈਟਰ ਕੱਢਿਆ ਹੈਗਾ ਔਰ ਮੈਂ ਚੰਡੀਗੜ੍ਹ ਨੂੰ ਵੀ ਕੱਢੂੰਗਾ।
ਸਿਵਲ ਸਰਜਨ ਸਾਹਿਬ, ਸਿਵਲ ਸਰਜਨ ਸਾਹਿਬ, ਇਹਨਾਂ ਦੇ ਸਿਵਲ ਸਰਜਨ ਐਪਲੀਕੇਸ਼ਨ ਦੇ ਦਿਓ।
ਇਹਨਾਂ ਨੂੰ ਮੈਂ ਮਿਲਿਆ ਨਹੀਂ ਵੈਸੇ ਪਹਿਲੇ ਸੀਗੇ ਜਿਹੜੇ।
ਮੇਰੀ ਗੱਲ ਸੁਣੋ, ਇਹਨਾਂ ਨੂੰ ਐਪਲੀਕੇਸ਼ਨ ਦੇ ਦਿਓ, ਜਦੋਂ ਤੁਹਾਨੂੰ ਮਿਲਣ ਆਉਣਗੇ ਉਸ ਟਾਈਮ ਮੈਨੂੰ ਫਾਰਵਰਡ ਕਰ ਦਿਓ।
ਜੀ। ਠੀਕ ਹੈ ਸਰ, ਠੀਕ ਹੈ।
ਸਰ, ਤੁਹਾਡੀ ਬਾਈਟ ਚਾਹੀਦੀ ਸੀ ਇੱਕ Minute.
Thank you.
ਦੱਸ ਯਾਰ ਕੀ ਲਾਇਆ।
ਮਲੇਰਕੋਟਲੇ ਸਰ, ਤੁਸੀਂ ਅੱਜ ਇਹ
ਹਾਂ,
ਮਲੇਰਕੋਟਲੇ ਕਾਹਦੇ ਬਾਰੇ ਇੰਸਪੈਕਸ਼ਨ ਕੀਤੀ ਹੈ ਸਰ? ਕੀ ਸੀਗਾ ਪਰਪਸ?
ਇਹ ਤਾਂ ਰੂਟੀਨ ਦੀ ਇੰਸਪੈਕਸ਼ਨ ਹੈਗੀ ਹੈ ਜੀ। ਬੜੀ ਖੁਸ਼ੀ ਹੋਈ ਹੈ ਉਰੇ ਆ ਕੇ। ਪਾਰਕਿੰਗ ਦੇ ਵਿੱਚ ਸਕੂਟਰ ਲਾਉਣ ਨੂੰ ਜਗ੍ਹਾ ਹੈ ਨਹੀਂ, ਓਪੀਡੀਆਂ ਭਰੀਆਂ ਹੋਈਆਂ। ਬਹੁਤ ਅੱਛਾ ਕੰਮ ਹੋ ਰਿਹਾ। ਸਾਰੇ ਸਟਾਫ ਨੂੰ ਕਿਹਾ ਵੀ ਹੋਰ ਵੀ ਵੱਧ ਚੜ੍ਹ ਕੇ ਕੰਮ ਕਰੋ।
ਹੋਰ ਕੀ ਕੀ ਕਮੀਆਂ ਤੁਹਾਨੂੰ ਮਿਲੀਆਂ ਸਰ ਉਰੇ ਸਿਵਲ ਹਸਪੀਟਲ ਦੇ ਵਿੱਚ ਜੀ?
ਕੁਛ ਇੱਕ ਜਿਸ ਤਰ੍ਹਾਂ ਕਿ ਕੁਛ ਇੱਕ ਕਾਰਨਰਸ ਦੇ ਵਿੱਚ ਥੋੜ੍ਹਾ ਜਿਹਾ ਸਫਾਈ ਦੇ ਸੰਬੰਧ ਵਿੱਚ ਵੱਧ ਧਿਆਨ ਦੇਣ ਦੀ ਲੋੜ ਹੈ। ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਹੜੇ ਮਰੀਜ਼ ਹੈਗੇ ਆ ਉਹਨਾਂ ਦੇ ਨਾਲ ਜਦੋਂ ਵੀ ਅਸੀਂ ਇੱਕ ਡਿਪਾਰਟਮੈਂਟ ਤੋਂ ਦੂਜੇ ਡਿਪਾਰਟਮੈਂਟ ਭੇਜਦੇ ਹਾਂ ਤਾਂ ਉਹਦੇ ਵਾਸਤੇ ਨਾਲ ਜੇ ਸਰਕਾਰ ਦਾ ਬੰਦਾ ਵੀ ਨਾਲ ਚਲਾ ਜਾਵੇ, ਇਕੱਲੇ ਰਿਸ਼ਤੇਦਾਰਾਂ ਦਾ, ਉਹ ਵੀ ਜ਼ਿਆਦਾ ਬੈਟਰ ਹੋਊਗਾ।
ਤੇ ਸਰ, ਉਰੇ ਜਿੰਨੇ ਵੀ ਪੇਸ਼ੈਂਟ ਨੇ, ਜ਼ਿਆਦਾਤਰ ਪੇਸ਼ੈਂਟਸ ਨੂੰ ਰੈਫਰ ਹੀ ਕੀਤਾ ਜਾਂਦਾ ਜੀ, ਉਹਦੇ ਬਾਰੇ ਤੁਸੀਂ ਕੋਈ ਰਿਕਾਰਡ ਵਗੈਰਾ ਚੈੱਕ ਕੀਤਾ ਸਰ?
ਮੈਂ ਸਰ ਸਾਰਿਆਂ ਦੀਆਂ ਫਾਈਲਾਂ ਵੀ ਚੈੱਕ ਕਰਕੇ ਆ ਰਿਹਾ, ਜਿਹਦੇ ਖੂਨ ਲੱਗ ਰਹੇ ਸੀ ਉਹਨਾਂ ਦੇ ਰਿਕਾਰਡ ਵੀ ਚੈੱਕ ਕਰਕੇ ਆ ਰਿਹਾ। ਵਾਰਡ ਸਾਰੇ ਭਰੇ ਹੋਏ ਸੀ, ਪੀਡੀਆਟ੍ਰਿਕ ਵਾਰਡ ਦੇ ਵਿੱਚ ਇੱਕ ਮੰਜਾ ਵੀ ਖਾਲੀ ਨਹੀਂ ਸੀ। ਠੀਕ ਹੈ ਜੀ। ਮਰੀਜ਼ਾਂ ਨਾਲ ਇਹ ਵੀ ਗੱਲ ਕੀਤੀ ਹੈ ਵੀ ਦੁਬਾਰਾ ਦਵਾਈਆਂ ਤਾਂ ਨਹੀਂ ਆ ਰਹੀਆਂ, ਉਹਨਾਂ ਨੇ ਕਿਹਾ ਕਿ ਬਾਹਰੋਂ ਕੋਈ ਦਵਾਈ ਨਹੀਂ ਆ ਰਹੀ। 232 ਦਵਾਈਆਂ ਈਡੀਐਲ, 100 ਨਾਨ ਈਡੀਐਲ ਦਵਾਈਆਂ ਅੱਜ ਹਾਜ਼ਰ ਨੇ। ਠੀਕ ਹੈ ਜੀ। ਐਕਸਰੇ ਮਸ਼ੀਨਾਂ ਦੋਨੋਂ ਫੰਕਸ਼ਨਲ ਹੈ ਜਿਹੜੀਆਂ ਚੱਲ ਰਹੀਆਂ। ਸਾਡਾ ਬਲੱਡ ਬੈਂਕ ਵੀ ਬਹੁਤ ਅੱਛਾ ਕੰਮ ਕਰ ਰਿਹਾ। ਲੈਬ ਦੇ ਵਿੱਚ ਵੀ ਕੱਲ੍ਹ ਦੀ ਤਰੀਕ ਦੇ ਵਿੱਚ 45 ਮਰੀਜ਼ਾਂ ਦੇ ਟੈਸਟ ਹੋਏ ਨੇ।
ਉਰੇ ਸਰ ਰੈਗੂਲਰ ਕੋਈ ਲੇਡੀ ਡਾਕਟਰ ਤਾਂ ਨਹੀਂ ਹੈ, ਕੋਈ ਹੋਰ ਡਾਕਟਰ ਵੀ ਬਹੁਤ ਘੱਟ ਨੇ ਜੀ, 70-80% ਪੋਸਟਾਂ ਨੇ ਜਿਹੜੀਆਂ ਉਹ ਫੇਰ ਵੀ ਉਰੇ ਕਿਵੇਂ ਇਸ ਤਰੀਕੇ ਨਾਲ ਕਿਉਂ ਭਰਿਆ ਪਿਆ ਜੀ ਹਸਪੀਟਲ ਇਹ ਡਾਕਟਰਾਂ ਦੀ ਕਮੀ ਦੇ ਬਾਵਜੂਦ?
ਉਹ ਜਿਹੜੀਆਂ ਸਰਕਾਰ ਉਹਦੀਆਂ ਸਰਕਾਰ ਜਿਹੜੀ ਹੈਗੀ ਆ ਉਹਦੀ ਭਰਤੀ ਦੀ ਪ੍ਰਕਿਰਿਆ ਹੈਗੀ ਹੈ। ਲੋਕਾਂ ਦਾ ਵਿਸ਼ਵਾਸ ਹੈ ਜੀ ਸਰਵਿਸਿਜ਼ ਦੇ ਵਿੱਚ, ਤਾਂ ਭਰਿਆ ਹੋਇਆ ਹੈ। ਜੇ ਲੋਕਾਂ ਨੂੰ ਐਂ ਲੱਗੇ ਵੀ ਸਾਨੂੰ ਜਾਂਦਿਆਂ ਨੂੰ ਕੋਈ ਪੁੱਛੂਗਾ ਨਹੀਂ, ਸਾਨੂੰ ਦਵਾਈਆਂ ਬਾਹਰੋਂ ਲਿਖਣ ਨੂੰ ਕਹਿਣਗੇ, ਟੈਸਟ ਬਾਹਰੋਂ ਕਰਾਉਣਗੇ, ਕੌਣ ਆਊਗਾ ਇੱਥੇ? ਕੋਈ ਨਹੀਂ ਆਊਗਾ।
ਸਰ, ਤੁਸੀਂ ਅੱਜ ਦੇਖਿਆ ਜੀ, ਤੁਸੀਂ ਹਫ਼ਤਾ ਪਹਿਲਾਂ ਦੇਖਦੇ ਬੈੱਡ ਕਿੰਨੇ ਚਾਰੇ ਵਾਰਡ ਖਾਲੀ ਪਏ ਸੀ।
ਸਰ ਤੁਸੀਂ ਐਂ ਕਰਿਓ, ਤੁਸੀਂ ਮੈਨੂੰ ਇੱਕ ਦਿਨ ਰਾਤ ਨੂੰ ਘੰਟੀ ਮਾਰ ਦਿਓ ਕਿਸੇ ਵੀ ਟਾਈਮ ਕਿ ਵਾਰਡ ਸਾਰੇ ਖਾਲੀ ਪਏ ਆ, ਤੇ ਮੈਨੂੰ ਪਟਿਆਲਾ ਚੰਡੀਗੜ੍ਹ ਤੋਂ ਆਉਣ ਲੱਗੇ 2 ਘੰਟੇ ਲੱਗਣੇ ਆ, ਮੈਂ ਆ ਜਾਊਂਗਾ।
ਹਾਂਜੀ, ਤੁਹਾਨੂੰ ਭੇਜ ਦਾਂਗੇ,
ਹੋਰ ਦੱਸੋ।
ਤੁਹਾਨੂੰ ਵੀਡੀਓ ਭੇਜ ਦਾਂਗੇ ਅਸੀਂ ਜਿੱਦਾਂ।
ਵੀਡੀਓ ਨਹੀਂ ਭੇਜਣ ਦੀ ਲੋੜ
ਹਾਂਜੀ
ਸਰ,
ਸਰ, ਜਦੋਂ ਮੈਂ ਖੁਦ ਆਉਣ ਲਈ ਤੁਹਾਡੀ ਸੇਵਾ 'ਚ ਹਾਜ਼ਰ ਹੋਣ ਲਈ ਤਿਆਰ।
ਸਰ, ਕੰਟੀਨ ਨਹੀਂ ਹੈਗੀ,
ਕੰਟੀਨ ਨਹੀਂ ਇੱਥੇ ਚੱਲ ਰਹੀ ਸਰ, ਕੀ ਕਰਨਾ?
ਓਕੇ, ਕੰਟੀਨ ਦਾ ਠੇਕੇਦਾਰ।
ਕੰਟੀਨ ਦਾ ਠੇਕਾ ਬੜਾ ਜ਼ਬਰਦਸਤ ਹੈ ਜੀ।
ਕੰਟੀਨ ਦਾ ਐਕਚੁਅਲੀ ਦੋ
ਹਾਂਜੀ
ਕਰਤਾ ਫਾਈਨਲਾਈਜ਼ ਸਰ ਰਿਵਿਊ।
ਹਾਂ, ਓਕੇ। ਉਹ ਕਹਿੰਦੇ ਜੀ ਹੋ ਗਿਆ ਫਾਈਨਲ ਕੰਟੀਨ। ਹਾਂਜੀ, ਮੇਰਾ 98142 29701।
ਮੋਬਾਈਲ ਨੰਬਰ ਕਿੰਨਾ ਸਰ ਤੁਹਾਡਾ?
ਠੀਕ ਹੈ ਜੀ, thank you. ਔਰ ਮੈਂ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੇ ਕਿ ਮੇਰੇ ਅੱਗੇ ਪਿੱਛੇ ਭੱਜ ਰਹੇ ਸੀਗੇ ਮੇਰੇ ਦੋ ਸ਼ਬਦ ਸੁਣਨ ਵਾਸਤੇ।
ਠੀਕ ਹੈ।
ਇਹਦਾ ਮਤਲਬ ਉਹਨਾਂ ਦਾ ਵੀ ਗਹਿਰਾ ਇੰਟਰਸਟ ਹੈ ਇਸ ਸੰਸਥਾ ਦੇ ਵਿੱਚ, ਸਮਝ ਗਏ? ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ।
ਹੁਣ ਤੁਹਾਡੀ ਵਾਈਟ ਕਰ ਲਿਆ ਐਸਐਮਓ ਸਾਹਿਬ
ਮੈਨੂੰ ਸੇਵਾ ਕਰਨ ਦਾ ਮੌਕਾ ਦਿਓ, ਵਾਈਟ ਬਾਅਦ ਚ ਲੈ ਲਿਓ, ਮੈਨੂੰ ਸੇਵਾ ਕਰਨ ਦਾ ਮੌਕਾ ਦਿਓ, ਮੈਂ ਵੀ ਨਹੀਂ ਸੇਵਾ ਕਰ ਸਕਦੀ I try my best.
ਹੈਂ? ਨਹੀਂ ਫਿਰ ਤੁਸੀਂ ਇਹ ਨਹੀਂ ਤੁਸੀਂ ਇੰਨਾ ਕਹਿ ਦੋ ਵੀ ਆਏ ਥੇ ਤੇ ਸੰਤੁਸ਼ਟ ਹੋ ਕੇ ਗਏ ਨਾ ਬਸ।
ਕੀ ਸੀਗਾ ਜੀ ਅੱਜ ਇਹ ਕਾਹਦੀ ਵਿਜ਼ਿਟ ਸੀਗੀ, ਕਿੰਨਾ ਦੀ ਸੀਗੀ ਵਿਜ਼ਿਟ ਇਹ?
ਹਾਂ, ਸਰਪ੍ਰਾਈਜ਼ ਵਿਜ਼ਿਟ ਸੀ।
ਇੰਨਾ ਕਹਿ ਦੋ।
ਆਪਣੇ ਡਾਇਰੈਕਟਰ ਸਰ ਹੈਗੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਮਿਸਟਰ ਅਨਿਲ, ਮਿਸਟਰ ਡਾਕਟਰ ਅਨਿਲ।
ਕੀ ਨਾਮ ਹੈ ਜੀ ਇਹਨਾਂ ਦਾ? ਕੀ ਨਾਮ ਹੈ ਇਹਨਾਂ ਦਾ? ਅਨਿਲ।
ਹਾਂਜੀ, ਇਹਨਾਂ ਨੇ ਆਪਣੇ ਜ਼ਿਲ੍ਹੇ ਗੋਨਿਆਣੇ ਦਾ ਮਾਡਲ ਹਸਪੀਟਲ ਬਣਾਇਆ ਹੈ ਤੇ ਇਹ ਹੁਣ ਡਾਇਰੈਕਟਰ ਲੱਗੇ ਹੈ ਕਿ he is trying to improve ਕਿ ਸਾਰੇ ਜ਼ਿਲ੍ਹੇ ਮਾਡਲ ਬਣ ਜਾਣ।
ਅੱਗੇ ਜੀ।
ਐਸਐਮਓ ਸਾਹਿਬ ਅੱਜ ਉਹ ਆਪਣਾ ਦੇਖ ਕੇ ਤੁਹਾਡੇ ਕੀਤਾ ਹੈ ਉਹਨਾਂ ਨੇ ਸਰਵੇ, ਇਹ ਖੁਸ਼ ਹੋ ਕੇ ਗਏ ਨਾ ਕਿਉਂ ਹੈ?
ਖੁਸ਼ ਹੋ ਕੇ ਗਏ, ਕਾਫੀ ਇੰਪਰੂਵਮੈਂਟ ਹੈ ਇਹਨਾਂ ਨੂੰ ਲੱਗੀ। ਇਹਨਾਂ ਦੀ ਪਹਿਲੀ ਵਿਜ਼ਿਟ ਸੀ ਮੇਰੇ ਆਉਣ ਤੇ।
ਜਿਹੜੀਆਂ ਮੈਡਮ ਘਾਟਾਂ ਨੇਗੇ ਇੱਥੇ ਹਸਪਤਾਲ ਦੇ ਵਿੱਚ, ਤੁਸੀਂ ਕੀ ਉਹਨਾਂ ਵੱਲ ਧਿਆਨ ਦੇਵੋਗੇ?
ਮੈਂ ਵੀ ਹਫਤੇ ਪਿੱਛੇ ਸਾਰੇ ਧਿਆਨ ਦਿੱਤੇ। ਮੈਂ ਤੁਹਾਡੇ ਆਉਣ ਤੇ ਕੰਟੀਨ ਵੀ ਚਾਲੂ ਦਾ ਕਰਤਾ, ਜਨ ਔਸ਼ਧੀ ਵੀ ਚਾਲੂ ਕਰਤੀ ਔਰ ਸਾਰਾ ਕੁਝ ਚਾਲੂ ਕਰਤਾ ਜਿਹੜਾ ਬੰਦ ਸੀ। ਠੀਕ ਹੈ, I try my best.
ਠੀਕ ਹੈ, ਹਾਂ ਕੋਈ ਗੱਲ
ਚਲੋ ਗਰਾਹਾਂ ਘੇਰ ਲਿਆ ਆਪੇ।
ਉਹ ਰਹਾ ਕੇ ਲਿਆ। ਹਾਂਜੀ ਸਰ।